ਅੱਜ ਪਿੰਡ ਝੋਕ ਹਰੀ ਹਰ ਦੇ ਵਿੱਚ ਲੇਬਰ ਲੱਗੀ ਹੋਈ ਹੈ, ਜਿਸ ਵਿੱਚ ਅਸੀਂ ਅੱਜ ਮੀਟਿੰਗ ਕਰਨ ਪਹੁੰਚੇ ਹਾਂ। ਮੈਂ ਇੱਕ ਆਪਣੇ ਸੋਸ਼ਲ ਵਰਕਰ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ। ਲਗਭਗ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ 2004 ਦੇ ਲੱਗੇ ਹੋਏ ਹਾਂ। ਪਤਾ ਨਾ 2004 ਦੇ ਲੱਗੇ ਹੋਏ, ਹੈ ਨਾ? ਇੱਥੇ ਇੱਕ ਵਾਰੀ ਡਿਪੂ ਨੇ ਕਣਕ ਵਿੱਚ ਸੜੀ ਗੋਦਾਮਾਂ ਦੀ ਵਿੱਚ ਮਿਕਸ ਕਰਕੇ ਦਿੰਦੇ ਹੁੰਦੇ ਸੀਗੇ। ਉਦੋਂ ਵੀ ਆਪਾਂ ਬਹੁਤ ਵੱਡਾ ਯੋਗਦਾਨ ਪਾਇਆ। ਉਸ ਤੋਂ ਬਾਅਦ ਕਣਕ ਸਾਫ਼ ਸੁਥਰੀ ਆਉਣ ਲੱਗੀ। ਯਾਦ ਆ ਤੁਹਾਨੂੰ ਕਿਸੇ ਨੂੰ? ਹੈ ਨਾ? ਸਾਰਿਆਂ ਨੂੰ ਨਹੀਂ ਯਾਦ ਹੈ। ਤਾਂ ਉਸ ਤੋਂ ਬਾਅਦ ਲਗਾਤਾਰ 2004 ਤੋਂ ਆਪਾਂ ਮਨਰੇਗਾ ਦੀ ਲੜਾਈ ਲੜਦੇ ਹਾਂ। ਅੱਜ ਵੀ ਤੁਸੀਂ ਮਨਰੇਗਾ ਦਾ ਕੰਮ ਕਰ ਰਹੇ ਹੋ। ਤਾਂ ਲਗਭਗ 40-45% ਜਿਹੜੀ ਹੈਗੀ ਆ ਨਰੇਗਾ ਚੱਲ ਰਹੀ ਆ। ਅਜੇ 60%, 55% ਨਹੀਂ ਚੱਲ ਰਹੀ। ਸੱਚ ਹੈ ਨਾ?
ਖੜ ਜਾ ਤਾਂ 10 ਮਿੰਟ।
ਹਾਂ ਬਈ, ਸੱਚ ਹੈ ਨਾ?
ਹਾਂਜੀ।
ਹੁਣ ਬੜੇ ਧੂਮਾਂ ਧਾਮਾਂ ਦੇ ਨਾਲ ਵੱਡੇ ਸਕੂਲਾਂ 'ਚ ਤੇ ਸਰਕਾਰੀ ਸਕੂਲਾਂ 'ਚ ਕਿਹਾ ਗਿਆ ਸੀਗਾ ਕਿ ਬੱਚਿਆਂ ਦੀ ਫੀਸ ਤੇ ਐਡਮਿਸ਼ਨ ਲੱਗਣੀ ਆ, ਹੈ ਨਾ, ਲੈ ਵੀ ਰਹੇ ਨੇ। ਤਾਂ ਉਸ ਦੇ ਸਬੰਧ ਵਿੱਚ ਸਾਡੇ ਸਾਥੀਆਂ ਨੇ ਮੋਹਾਲੀ ਤੋਂ ਬਹੁਤ ਮਿਹਨਤ ਕੀਤੀ ਆ, ਜਿਸ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਰਿਟ ਪਟੀਸ਼ਨ ਨੰਬਰ 285 ਆ, ਜਿਹਦੇ ਵਿੱਚ ਲਿਖਿਆ ਹੋਇਆ, ਸਾਰੇ ਪੰਜਾਬ ਦੇ ਸੰਬੰਧਿਤ ਸਕੂਲ ਦੇ ਅਫਸਰਾਂ ਨੂੰ ਲਿਖਿਆ ਹੋਇਆ ਕਿ ਭਾਈ, ਸਰਕਾਰੀ ਸਕੂਲ ਦੇ ਵਿੱਚ ਤਾਂ ਐਡਮਿਸ਼ਨ ਤੇ ਫੀਸ ਲੱਗਣੀ ਨਹੀਂ ਹੈ, ਪਰ ਜਿਹੜੇ ਪ੍ਰਾਈਵੇਟ ਆ, ਵੱਡੇ ਕਾਲਜ ਹੋਣ ਜਾਂ ਸਕੂਲ ਹੋਣ, ਉਹਦੇ 'ਚ 100 ਸੀਟ ਜੇ ਹੋਵੇ ਸਕੂਲ 'ਚ ਤੇ 25 ਸੀਟਾਂ ਅਨੁਸੂਚਿਤ ਜਾਤੀ ਦੇ ਲੋਕਾਂ ਦੀਆਂ ਬੱਚਿਆਂ ਦੀਆਂ ਨੇ, ਅਨੁਸੂਚਿਤ ਜਾਤੀ ਦੇ ਬੱਚੇ, ਸ਼ਡਿਊਲ ਕਾਸਟ ਬੱਚੇ, ਨਾ ਉੱਥੇ ਐਡਮਿਸ਼ਨ ਲੱਗਣੀ ਹੈ ਤੇ ਨਾ ਫੀਸ ਲੱਗਣੀ ਹੈ। ਜਿਹੜੇ ਸਕੂਲ ਦੇ ਵਿੱਚ 200 ਸੀਟ ਆ, ਉੱਥੇ 25 ਸੀਟਾਂ, ਜਿਹੜੇ 'ਚ 400 ਆ, ਉੱਥੇ 100 ਸੀਟ ਐਸਸੀ ਕੈਟਾਗਰੀ ਦੇ ਬੱਚਿਆਂ ਦੀ। ਇਹ ਬਹੁਤ ਵੱਡੀ ਪ੍ਰਾਪਤੀ ਆ। ਤਾਂ ਇਸ ਲਈ ਅਸੀਂ ਅੱਜ ਤੁਹਾਡੀ ਮੀਟਿੰਗ ਦੇ ਵਿੱਚ ਆਏ ਆ ਕਿ ਤੁਸੀਂ ਪਿੰਡਾਂ ਦੇ ਵਿੱਚ ਬੱਚੇ ਪੜ੍ਹਾਉਂਦੇ ਹੋ ਤੇ ਤੁਹਾਨੂੰ ਪਤਾ ਹੋਵੇ ਸਾਡਾ ਹੱਕ ਕੀ ਆ, ਅਸੀਂ ਕਿਵੇਂ ਲੈਣਾ। ਸਾਡਾ ਜਿਹੜਾ ਇੱਥੇ ਕੋਈ ਆਗੂ ਹੋਵੇ, ਉਹਨਾਂ ਦੇ ਥਰੂ ਤੁਸੀਂ ਸਾਨੂੰ ਜਾਣਕਾਰੀ ਦੇ ਦਿਓ, ਅਸੀਂ ਇਹ ਲਾਗੂ ਕਰਵਾ ਸਕਦੇ ਹਾਂ। ਤਾਂ ਸਾਥੀਓ, ਮੈਂ ਇਸ ਬਾਰੇ ਇੱਕ ਗੱਲ ਪੁੱਛਾਂਗਾ ਤੁਹਾਡੇ ਤੋਂ ਕਿ ਆਪਣਾ ਏਰੀਆ ਦਿਹਾਤੀ ਆ, ਦਿਹਾਤੀ ਏਰੀਏ 'ਚੋਂ ਅਨੁਸੂਚਿਤ ਜਾਤੀ ਦੇ ਲੋਕਾਂ ਦਾ ਸ਼ਡਿਊਲ ਕਾਸਟ ਜਿਹੜਾ ਐਮਐਲਏ ਬਣਦਾ ਹੈ, ਦਿਹਾਤੀ ਏਰੀਏ 'ਚ ਬਣਦਾ ਬਈ? ਸਾਡੇ ਐਮਐਲਏ ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀ ਦੇ ਲੋਕ ਬਹੁਤ ਐਮਐਲਏ ਨੇ। ਕਦੀ ਉਹਨਾਂ ਨੇ ਤੁਹਾਡੇ ਬੱਚਿਆਂ ਦੇ ਸਕੂਲ ਦੀ ਗੱਲ ਕੀਤੀ ਆ? ਕਿਉਂ ਬਈ? ਨਹੀਂ ਕੀਤੀ? ਨਹੀਂ ਕੀਤੀ ਨਾ? ਕਦੀ ਉਹਨਾਂ ਨੇ ਤੁਹਾਡੀ ਨਰੇਗਾ ਦੀ ਗੱਲ ਕੀਤੀ ਆ?
ਨਹੀਂ।
ਨਹੀਂ।
ਪ੍ਰਧਾਨ ਜੀ।
ਹਾਂਜੀ।
ਬੇਨਤੀ ਕਬੂਲ ਕਰੋ।
ਕੀਤੀ ਹੈ ਬਈ ਕਦੀ? ਹੈਂ? ਇਸ ਵਾਸਤੇ ਕਿ ਤੁਹਾਨੂੰ ਆਪਣੇ ਆਪ ਨੂੰ ਹੱਕਾਂ ਪ੍ਰਤੀ ਜਾਗਰੂਕ ਹੋਣਾ ਪਏਗਾ। ਆਪਣੇ ਵਾਸਤੇ ਤੁਹਾਨੂੰ ਇਕੱਠੇ ਹੋਣਾ ਪਊਗਾ। ਹੱਕ ਬਿਨਾਂ ਇਕੱਠੇ ਹੋਣ ਤੋਂ ਨਹੀਂ ਮਿਲਦੇ। ਪਤਾ ਨਾ ਕਿਸਾਨ ਵੀ ਲੜਾਈ ਲੜਦੇ ਆ। ਕਿਉਂ ਬਈ?
ਆਪਦਾ ਕੋਈ ਪਿੰਡ 'ਚ ਪ੍ਰੋਗਰਾਮ ਰੱਖ ਕੇ ਤੁਸੀਂ ਉੱਥੇ
ਕਿਉਂ ਬਈ? ਐਵੇਂ ਗੱਲ ਆ ਨਾ?
ਦਿਹਾੜੀ ਵਾਸਤੇ ਘੰਟੇ 2 ਘੰਟੇ ਵਾਸਤੇ ਬੰਦੇ ਨਾਲ ਪ੍ਰਧਾਨ ਜੀ ਕੰਮ ਕਰਦੇ ਸਾਨੂੰ ਲੇਬਰ ਨੂੰ।
ਬਾਈ ਜੀ, ਕੀ ਨਾਮ ਆ ਆਪਣਾ? ਕੀ ਨਾਮ ਆ?
ਮੇਰਾ ਨਾਮ ਬੱਗਾ ਸਿੰਘ।
ਹੈਂ? ਇਹ ਵੀ ਬੱਗਾ ਸਿੰਘ?
ਬੱਗਾ ਸਿੰਘ।
ਚਲੋ ਫਿਰ ਬੱਗਾ ਸਿੰਘ ਜੀ, ਗੱਲ ਇਹ ਆ ਕਿ 2 ਘੰਟਿਆਂ ਲਈ ਲੇਬਰ ਦਿੱਤੀ ਹੈ ਤੇ 5 ਮਿੰਟ ਲਈ ਮੈਨੂੰ ਵੀ ਦੇ ਦੇ, ਠੀਕ ਆ? ਮੈਂ ਕੋਈ ਜ਼ਿਆਦਾ ਤਾਂ ਨਹੀਂ ਕਰਾਂ।
ਇਹ ਗੱਲਾਂ ਨੇ ਆਪਣਾ, ਠੀਕ ਹੈ, ਇਹ ਆਪਣਾ, ਇਹ ਮੰਨ ਲਓ ਸਮਾਜਿਕ ਜਾਂ ਮਸਲਾ ਸਮਝ ਲਓ ਜਾਂ ਪਰਿਵਾਰਕ ਸਮਝ ਲਓ, ਠੀਕ ਹੈ ਕਿ ਨਹੀਂ? ਇੱਥੇ ਹੁਣ ਆਪਾਂ ਲੱਗੇ ਆ
ਲਾ ਯਾਰ, ਤੂੰ ਬੰਦ ਨਹੀਂ ਕਰ ਦਿੱਤੀ ਉਹ?
ਨਹੀਂ, ਚੱਲੀ ਜਾਂਦੀ।
ਪਿੰਡ 'ਚ ਪ੍ਰੋਗਰਾਮ ਰਖਾਓ, ਉੱਥੇ ਸਾਰੇ ਬੰਦੇ ਇਕੱਠੇ ਕਰਕੇ ਜਿਹੜੀ ਗੱਲ ਸਮਝਾਉਣੀ ਸਮਝਾਈਏ ਆਪਾਂ।
ਚਲੋ, ਮੇਰੇ ਤੇ ਤਾਂ ਤੈਨੂੰ ਲੋੜ ਆ ਗਿਆ ਬੱਗਾ ਸਿੰਘ ਜੀ, ਪਰ ਇੱਥੇ ਤਾਂ ਗੈਰ ਕਾਨੂੰਨੀ ਕੰਮ ਆ। ਮੈਂ ਤਾਂ ਲੇਬਰ ਇੱਥੇ ਹੁਣ ਲਾਣੀ ਨਹੀਂ। ਮੈਂ ਤਾਂ ਫੋਨ ਕਰਨ ਲੱਗਾ ਬੀਡੀਓ ਨੂੰ ਵੀ ਮਸਟਰੋਲ ਤੋਂ ਬਿਨਾਂ ਤੁਸੀਂ ਲੇਬਰ ਕਿਵੇਂ ਲਾ ਲੋਗੇ?
ਘੰਟੇ ਵਾਸਤੇ ਆਏ ਸੀ।
ਭਾਵੇਂ ਅੱਧੇ ਘੰਟੇ ਲਈ ਆਏ, ਪਰ ਕਾਨੂੰਨ ਇਜਾਜ਼ਤ ਦਿੰਦਾ। ਮੇਰੇ ਗੱਲ ਕਰਨ ਨਾਲ ਬੜੀ ਮਹਿਸੂਸ ਕੀਤਾ ਤੁਸੀਂ। ਕਿਉਂ ਬਈ?
ਚੁੱਪ ਕਰ ਜਾ 2 ਮਿੰਟ।
ਮੈਂ ਐਨੂੰ ਕਰੀ ਮੈਂ, ਚਲੋ ਮੇਟ ਰਹਿਣਾ ਤਾਂ ਮੈਂ ਲੇਬਰ ਹੁਣ ਨਹੀਂ ਲੱਗਣ ਦੇਣੀ, ਠੀਕ ਆ? ਨਹੀਂ ਤਾਂ ਮੈਂ ਉੱਥੇ ਕੰਪਲੇਂਟ ਕਰਾਂਗਾ ਕਿ ਮੇਟ ਜਿਹੜੇ ਹੈਗੇ ਆ ਲੇਬਰ ਨੂੰ ਗੁੰਮਰਾਹ ਕਰਦੇ ਆ। ਇਹ ਗੈਰ ਕਾਨੂੰਨੀ ਕੰਮ ਆ। ਚਾਹੇ ਤਾਂ ਮਸਟਰੋਲ ਵਿਖਾ ਦੇ, ਸਕੂਲ ਦਾ ਹੈਗਾ ਤੇ ਕੰਮ ਕਰੋ।
ਚਲ ਕੋਈ ਨਹੀਂ, ਤੁਸੀਂ ਲੈ ਲਓ ਜਿਹੜਾ ਕੋਈ ਅੱਧਾ ਘੰਟਾ ਲੈਣਾ, ਕੋਈ ਗੱਲ
ਨਾ, ਅੱਧਾ ਘੰਟਾ ਨਹੀਂ, 5 ਮਿੰਟ ਨਹੀਂ, ਕੁਛ ਨਹੀਂ। ਮੈਂ ਬੇਨਤੀ ਕਰਦਾ, ਜਿੰਨੇ ਵੀ ਮੇਰੇ ਆਗੂ ਨੇ, ਉਹ ਲੇਬਰ ਦੇ ਵਫਾਦਾਰ ਹੋਣਗੇ। ਕੋਈ ਵੰਗਾਰ ਨਹੀਂ ਹੈ। ਵੰਗਾਰ ਲੈਣਾ ਇੱਕ ਅਪਰਾਧ ਆ। ਬਿਨਾਂ ਮਸਟਰੋਲ ਤੋਂ ਲੇਬਰ ਨਹੀਂ ਲਾ ਸਕਦੇ। ਔਰ ਮੈਂ ਸਾਰੇ ਆਗੂਆਂ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਵੰਗਾਰ ਲਊਗਾ, ਉਹਨੂੰ ਮੇਟਗਿਰੀ ਤੋਂ ਹਟਾਇਆ ਜਾਊਗਾ। ਤੁਸੀਂ ਮੇਰੇ ਨਾਲ ਖੜ੍ਹੇ ਹੋ ਬਈ? ਤੁਸੀਂ ਚਾਹੁੰਦੇ ਹੋ ਨਾ ਕਿ ਜਿੱਥੇ ਦਾ ਸਾਡਾ ਮਸਟਰੋਲ ਹੋਇਆ, ਉੱਥੇ ਹੀ ਕੰਮ ਕਰਨਾ ਹੈ, ਹੈ ਨਾ? ਫਿਰ ਦੇਖੋ ਕਿਉਂ ਸਾਡੇ ਤੋਂ ਕਿਹਾ ਜਾਂਦਾ ਹੈ।
ਝੋਕ ਹਰੀ ਹਰ ਦੇ ਵਿੱਚ ਜਿਹੜਾ ਲੇਬਰ ਦੇ ਵਿੱਚ ਅਸੀਂ ਮੀਟਿੰਗ ਕਰਨ ਆਏ ਆ, ਸਾਨੂੰ ਪਤਾ ਲੱਗਾ ਕਿ ਭਾਈ ਮਸਟਰੋਲ ਛੱਪੜ ਦਾ ਨਿਕਲਿਆ ਹੋਇਆ ਤੇ ਕੰਮ ਸਕੂਲ ਦੇ ਵਿੱਚ ਲੈਂਦੇ ਹੋਏ ਆ। ਮੈਂ ਜਿੰਨੇ ਹੀ ਸਾਡੇ ਆਗੂ ਨੇ, ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਜਿਹੜਾ ਵੰਗਾਰ ਲਏਗਾ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।